ਦੋਸਤੋ, ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ ਤੇ ਜਿੱਦਾਂ ਇਹ ਸੜਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਰਹੀ ਹੈ, ਇੱਦਾਂ ਹੀ ਇਨਸਾਨ ਵੀ ਜ਼ਿੰਦਗੀ ਦੇ ਵਿੱਚ ਕਈ ਜਗ੍ਹਾ ਆਉਂਦਾ ਹੈ ਤੇ ਕਈ ਜਗ੍ਹਾ ਜਾਂਦਾ ਹੈ। ਕਈ ਮੋੜ ਮੁੜਦੇ ਨੇ ਜ਼ਿੰਦਗੀ ਦੇ ਐਸੇ ਜਿਹੜੇ ਅਣਚਾਹੇ ਹੁੰਦੇ ਨੇ, ਲੇਕਿਨ ਜਿੱਦਾਂ ਜ਼ਿੰਦਗੀ ਨਹੀਂ ਰੁਕਦੀ, ਉੱਦਾਂ ਹੀ ਇਨਸਾਨ ਨੂੰ ਚਾਹੀਦਾ ਕਿ ਉਹ ਵੀ ਨਾ ਰੁਕੇ। ਤੋ ਬਸ ਇਸੇ ਸੋਚ ਨੂੰ ਮੁੱਖ ਰੱਖਦਿਆਂ ਫਿਰ ਅੱਜ ਇੱਕ ਆਗਾਜ਼ ਨਵਾਂ ਕਰਨ ਜਾ ਰਹੇ ਹਾਂ, ਇੱਕ ਨਵਾਂ ਸਫ਼ਰ ਆਪਣੇ ਦੋਸਤਾਂ ਦੇ ਨਾਲ punjab ਦੀ ਧਰਤੀ ਜ਼ਿਲ੍ਹਾ banga ਤੋਂ ਬੰਗਿਆਂ ਦੇ ਵਿੱਚ ਅੱਜ ਅਸੀਂ ਆਪਣੇ ਦੋਸਤਾਂ ਦੇ ਨਾਲ ਜਾ ਰਹੇ ਹਾਂ ਰਾਜਾ ਸਾਹਿਬ ਦੇ ਦਰਬਾਰ। ਤੋਂ ਸੋਚਿਆ ਵੀ ਅੱਜ ਨਵੀਂ ਸ਼ੁਰੂਆਤ ਇੱਕ ਕਰਨੀ ਹੈ, ਫਿਰ ਤੋਂ ਆਗਾਜ਼ ਕਰਨ ਜਾ ਰਹੇ ਹਾਂ ਵੀਡੀਓਜ਼ ਦਾ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਨਿੱਜੀ ਰੁਝੇਵਿਆਂ ਕਰਕੇ ਦੋਸਤਾਂ ਦੇ ਰੂਬਰੂ ਨਹੀਂ ਹੋ ਪਾਏ। ਕਾਫੀ ਦੂਰੀਆਂ ਹੋ ਗਈਆਂ ਸੀ, ਕਾਫੀ ਲੰਬਾ ਗੈਪ ਇਸ ਵਾਰ ਆ ਗਿਆ, ਲੇਕਿਨ ਹੁਣ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ ਕਿ ਸਮੇਂ ਸਿਰ ਕੋਈ ਨਾ ਕੋਈ ਵੀਡੀਓ punjab ਦੀ, ਪੰਜਾਬੀਅਤ ਦੀ ਜਿਹੜੀ ਹੈ ਉਹ ਤੁਹਾਡੇ ਸਨਮੁਖ ਰੱਖਦੇ ਰਹੀਏ। ਕੁਦਰਤ ਨੇ ਜੋ ਵੀ ਖੂਬੀਆਂ punjab ਨੂੰ ਦਿੱਤੀਆਂ ਨੇ, ਸਾਡੇ ਭਾਰਤ ਨੂੰ ਦਿੱਤੀਆਂ ਨੇ, ਉਹਨਾਂ ਨੂੰ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਪੇਸ਼ ਕਰੀਏ। ਤੋ ਜਿੱਦਾਂ ਜਿੱਦਾਂ ਸਫ਼ਰ ਕੱਟਦਾ ਜਾ ਰਿਹਾ, ਉੱਦਾਂ ਉੱਦਾਂ ਜਿਹੜਾ punjab ਦੀ ਸੁੰਦਰਤਾ, punjab ਦੇ ਖੇਤਾਂ ਦੀ ਕੁਦਰਤੀ ਸੁੰਦਰਤਾ ਜਿਹੜੀ ਹੈ ਉਹ ਸਾਨੂੰ ਨਜ਼ਰ ਆਉਣੀ ਸ਼ੁਰੂ ਹੁੰਦੀ ਹੈ। ਅਤੇ ਜਿੱਦਾਂ ਜਿੱਦਾਂ ਸ਼ਹਿਰੀ ਇਲਾਕੇ ਤੋਂ ਕੱਟ ਕੇ ਅਸੀਂ ਪਿੰਡਾਂ ਦੇ ਵਿੱਚ ਆ ਜਾਂਦੇ ਹਾਂ ਅਤੇ ਇਸ ਚੀਜ਼ ਦਾ ਨਜ਼ਾਰਾ ਦੇਖਣ ਲਾਇਕ ਹੁੰਦਾ। ਸੱਜੇ ਅਤੇ ਖੱਬੇ ਪਾਸੇ ਲਹਿਲਹਾਉਂਦੇ ਖੇਤ ਅਤੇ ਧੁੱਪ ਦੇ ਨਜ਼ਾਰੇ ਦੇ ਵਿੱਚ ਠੰਡੀ ਵਗਦੀ ਹਵਾ, ਇਹ ਆਪਣਾ ਹੀ ਮਜ਼ਾ ਦੇ ਰਹੀ ਹੈ। ਤੋ ਦੋਸਤੋ, ਅਸੀਂ ਹੁਣ ਰੁਕ ਗਏ ਹਾਂ, ਬਸ ਦਰਬਾਰ ਜਿਹੜਾ ਉਹ ਲਾਗੇ ਹੀ ਹੈ ਅਤੇ ਸੋਚਿਆ ਵੀ ਇੱਕ ਕੁਦਰਤੀ ਸਰੋਤ ਜਿਹੜਾ ਪਾਣੀ ਦਾ ਬੰਬੀ, ਉਹ ਵੱਲ ਦੇਖਿਆ ਸੀ ਤੇ ਬਸ ਵੈਸੇ ਪਾਣੀ ਪੀ ਕੇ
ਉਹਨੂੰ ਬਿਠਾ ਕੇ ਕਰੋ। ਮੂੰਹ ਤੂੰ ਲੈਣੀ ਮਾੜੀ ਜਿਹੀ ਕਲਿੱਪ ਲੈਣੀ ਤੂੰ ਕਰੀ। ਇੱਥੋਂ ਸਿੱਧਾ ਇੱਥੋਂ ਨੂੰ ਫੁਹਾਰਾ ਪੈਂਦਾ ਇਹਦੇ। ਵੌਇਸ ਓਵਰ ਬਾਅਦ ਚ ਕਰਾਂਗੇ, ਬੰਦ ਕਰ ਦੇ।
ਲੋ ਜੀ, ਹੋ ਗਏ ਹਾਂ ਫਰੈਸ਼ ਅਤੇ ਹੁਣ ਅੱਗੇ ਨੂੰ ਚੱਲਦੇ ਹਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈ। ਹੁਣ ਗੱਡੀ ਮੈਂ ਚਲਾ ਰਿਹਾ। ਸਫ਼ਰ ਸਿਰਫ ਕਿਲੋਮੀਟਰ ਦਾ ਰਹਿ ਗਿਆ। ਲਗਭਗ ਅਸੀਂ ਜਿਹੜਾ ਉਹ ਦਰਬਾਰ ਦੇ ਲਾਗੇ ਪਹੁੰਚ ਗਏ ਹਾਂ। ਦਰਬਾਰ ਜਿਹੜਾ ਇੱਥੋਂ ਦਿਖਣਾ ਵੀ ਸ਼ੁਰੂ ਹੋ ਗਿਆ।
ਤੇ ਤੁਹਾਡੇ ਕੋਲ jio ਦਾ ਕੋਈ ਹੈਗਾ ਪਲਾਨ ਜਿਹਦੇ 'ਚ 4 ਨੰਬਰ?
ਮੰਤਰੀ ਸਾਹਿਬ ਹੁਣ ਆਪ ਹੋਏ ਅੱਗੇ।
ਤੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਸਫ਼ਰ ਦੇ ਵਿੱਚ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਰਾਜਾ ਸਾਹਿਬ ਦੇ ਦਰਬਾਰ, ਸ਼ਹਿਰ banga। ਕਾਫੀ ਦਿਨਾਂ ਬਾਅਦ ਕੋਈ ਵੀਡੀਓ ਕਰ ਰਹੇ ਹਾਂ। ਕੁਛ ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਕੁਛ ਨਿੱਜੀ ਕਾਰਨਾਂ ਕਰਕੇ ਪਿੱਛੇ ਬਿਜ਼ੀ ਰਿਹਾ ਅਤੇ ਇਸ ਕਰਕੇ ਉਹ ਵੀਡੀਓ ਨਹੀਂ ਕਰ ਪਾਏ, ਲੇਕਿਨ ਹੁਣ ਸੋਚਿਆ ਕਿ ਫਿਰ ਤੋਂ ਦੁਬਾਰਾ ਸ਼ੁਰੂ ਕਰਦੇ ਹਾਂ ਵੀਡੀਓਜ਼ ਦਾ ਦੌਰ। ਅਤੇ ਅੱਜ ਪਹਿਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਰਾਜਾ ਸਾਹਿਬ ਦਰਬਾਰ banga ਦੀ। ਦੋਸਤਾਂ ਦਾ ਵਿਚਾਰ ਸੀ, ਕਾਫੀ ਦੇਰ ਤੋਂ ਬਣ ਰਿਹਾ ਕਿ ਮੈਂ ਤਾਂ ਸ਼ਾਇਦ ਆਇਆ ਪਹਿਲੇ, ਇੱਕ ਦੋ ਦੋਸਤ ਮੇਰੇ ਜਿਹੜੇ ਨਾਲ ਨੇ ਇਹ ਪਹਿਲੇ ਨਹੀਂ ਸੀ ਦਰਬਾਰ ਆਏ, ਅਤੇ ਅੱਜ ਚਲੋ ਸਬੱਬ ਬਣਿਆ ਦਰਸ਼ਨ ਕਰਨ ਦਾ, ਅਤੇ ਆਓ ਤੁਹਾਨੂੰ ਵੀ ਕਰਵਾਈਏ ਦਰਸ਼ਨ। ਇਹ ਦੋਸਤੋ ਦਰਬਾਰ ਹੈ ਜਿਸ ਜਗ੍ਹਾ ਰਾਜਾ ਸਾਹਿਬ ਜੀ ਦੀ ਸਮਾਧ ਬਣੀ ਹੈ, ਅਤੇ ਬੜਾ ਅੱਛਾ ਇੱਕ ਸੁਮੇਲ ਦੇਖਣ ਨੂੰ ਮਿਲਦਾ ਹੈ ਇਸ ਜਗ੍ਹਾ 'ਤੇ ਆ ਕੇ, ਕਿਉਂਕਿ ਸਿੱਖ ਧਰਮ ਨਾਲ ਜੁੜੇ ਹੋਏ ਲੋਕ ਵੀ ਨੇ ਅਤੇ ਹਿੰਦੂ ਲੋਕ ਵੀ ਕਾਫੀ ਨੇ। ਇੱਕ ਸਾਈਡ 'ਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਇੱਕ ਸਾਈਡ ਜਿਹੜੀ ਉਹ ਰਾਜਾ ਸਾਹਿਬ ਦੀ ਸਮਾਧ ਹੈ, ਅਤੇ ਬੜਾ ਵਧੀਆ ਨਜ਼ਾਰਾ ਹੈ। ਲੋਕਾਂ ਦੀ ਆਸਥਾ ਭਾਵਨਾ ਜਿਹੜੀ ਉਹ ਇਸ ਜਗ੍ਹਾ ਨਾਲ ਜੁੜੀ ਹੋਈ ਹੈ। ਬਹੁਤ ਵਧੀਆ ਦਰਬਾਰ ਜਿਹੜਾ ਉਹ ਬਣਾਇਆ ਗਿਆ ਪ੍ਰਬੰਧਕ ਕਮੇਟੀ ਵੱਲੋਂ। ਅਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਰਾਜਾ ਸਾਹਿਬ ਦੇ ਦਰਬਾਰ ਦਾ ਅਤੇ ਰਾਜਾ ਸਾਹਿਬ ਦੀ ਜੀਵਨੀ ਦਾ ਜਿਹੜਾ ਇਤਿਹਾਸ ਜਿਹੜਾ ਬਿਆਨ ਕੀਤਾ ਗਿਆ।
ਇਹ ਹੈ ਸਾਰਾ ਇਤਿਹਾਸ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਾਰੇ ਜੀਵਨ ਦਾ।
ਤੁਸੀਂ ਇਹਨੂੰ ਸਟਿਲ ਕਰਕੇ ਜਿਹੜਾ ਉਹ ਸਾਰਾ ਪੜ੍ਹ ਵੀ ਸਕਦੇ ਹੋ, ਪਰ ਚਲੋ ਮੋਟੀ ਮੋਟੀ ਜਾਣਕਾਰੀ ਮੈਂ ਤੁਹਾਨੂੰ ਦੇ ਦਿੰਦਾ ਕਿ ਰਾਜਾ ਸਾਹਿਬ ਨੇ ਆਪਣੀ ਜ਼ਿੰਦਗੀ ਜਾਂ ਜੀਵਨ ਕਾਲ ਅਸੀਂ ਕਹਿ ਲਈਏ, ਉਹਦੇ ਦਰਮਿਆਨ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਨਿਰਮਾਣ ਕੀਤਾ ਅਤੇ ਕਈ ਲੋਕਾਂ ਨੂੰ ਜਿਹੜਾ ਉਹ ਪਾਰ ਲਗਾਇਆ।
ਬਹੁਤ ਵਧੀਆ ਡੇਰਾ ਜਿਹੜਾ ਬਣਿਆ ਹੋਇਆ, ਲੇਕਿਨ ਇਹ ਹੈ ਕਿ ਕੁਝ ਚੀਜ਼ਾਂ ਜਿਹੜੀਆਂ ਸ਼ਾਇਦ ਮੇਰੇ ਮਨ ਦੇ ਵਿੱਚ ਇੱਥੇ ਆਈਆਂ ਨੇ, ਜਿਹੜੀ ਮੈਂ ਚਾਹੁੰਦਾ ਕਿ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ, ਕਿਉਂਕਿ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਸਾਰੇ ਪਹੁੰਚੇ ਨੇ ਤੇ ਉਹਨਾਂ ਦੇ ਜੀਵਨ ਦੇ ਵਿੱਚ ਵੀ ਜਿਹੜਾ ਇਤਿਹਾਸ ਇੱਥੇ ਲਿਖਿਆ, ਉਹਦੇ ਵਿੱਚ ਵੀ ਇਹ ਗੱਲ ਕੀਤੀ ਗਈ ਹੈ ਕਿ ਉਹਨਾਂ ਨੇ ਸਾਰੇ ਵਹਿਮਾਂ ਭਰਮਾਂ ਦਾ ਜਿਹੜਾ ਵਿਰੋਧ ਕੀਤਾ ਤੇ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਕਿ ਵਹਿਮਾਂ ਭਰਮਾਂ ਤੋਂ ਦੂਰ ਰਿਹਾ ਜਾਏ।
ਅਤੇ ਕੁਛ ਚੀਜ਼ਾਂ ਹੁੰਦੀਆਂ ਨੇ, ਕੁਛ ਇਨਸਾਨੀ ਐਸੀਆਂ ਰੱਬੀ ਰੂਹਾਂ ਹੁੰਦੀਆਂ ਨੇ ਜਿਹੜੀਆਂ ਧਰਤੀ 'ਤੇ ਆਉਂਦਿਆਂ ਹੀ ਲੋਕਾਂ ਦਾ ਭਲਾ ਕਰਨ ਨੇ, ਅਤੇ ਕਈ ਲੋਕਾਂ ਨੂੰ ਉਹਨਾਂ ਨੇ ਕੁਝ ਚੰਗੀ ਸਿੱਖਿਆ ਦੇ ਕੇ ਜਿਹੜਾ ਉਹ ਚੰਗੇ ਰਾਹ ਪਾਇਆ, ਤਾਂ ਹੀ ਜਿਹੜਾ ਅੱਜ ਸਾਰੀ ਦੁਨੀਆ ਜਿਹੜੀ ਆ ਰਾਜਾ ਸਾਹਿਬ ਦੇ ਦਰਬਾਰ ਨੂੰ ਆ ਕੇ ਮੱਥਾ ਟੇਕਦੀ ਹੈ ਅਤੇ ਉਹਨਾਂ ਦੇ ਦਿੱਤੇ ਔਰ ਦਿਖਾਏ ਗਏ ਰਾਹ ਉੱਤੇ ਚੱਲਦੀ ਹੈ।
ਲੇਕਿਨ ਫਿਰ ਵੀ ਹਰ ਜਗ੍ਹਾ ਕੁਛ ਨਾ ਕੁਛ ਜਿਹੜਾ ਐਸਾ ਇਨਸਾਨੀ ਜੀਵਨ ਦੇ ਵਿੱਚ ਘਟਦਾ, ਜਿਹਦੇ ਨਾਲ ਵਹਿਮ ਭਰਮ ਜਿਹੜੇ ਨੇ ਉਹ ਮਨ ਦੇ ਵਿੱਚ ਆ ਜਾਂਦੇ ਨੇ।
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੇ ਬਹਿਣ ਖਲੋਣ ਦਾ ਸਾਰਾ ਇੰਤਜ਼ਾਮ
ਤੇ ਅੱਜ ਦੁਬਾਰਾ ਤੋਂ ਤੁਹਾਡੇ ਰੂਬਰੂ ਹੋਏ ਸੀ ਇੱਕ ਵੀਡੀਓ ਲੈ ਕੇ ਤੇ ਸੋਚਿਆ ਕਿ ਡੇਰੇ ਤੋਂ ਹੀ ਸ਼ੁਰੂ ਕਰਦੇ ਹਾਂ।
ਡੇਰੇ ਦੀ ਸ਼ੁਰੂਆਤ ਦੇ ਨਾਲ ਹੀ ਜਿਹੜਾ ਉਹ ਰਸਤਾ ਸਿੱਧਾ ਜਾਂਦਾ ਹੈ ਲੰਗਰ ਹਾਲ ਨੂੰ।
ਬੜੀ ਦੇਰ ਦੀ ਮੇਰੀ ਵੀ ਤਮੰਨਾ ਸੀ, ਮੈਂ ਇੱਕ ਵਾਰ ਪਹਿਲੇ ਲਾਈਫ 'ਚ ਆਇਆ ਇੱਥੇ, ਅੱਜ ਦੂਸਰੀ ਵਾਰ ਹੈ।
ਦੋਸਤਾਂ ਨੇ ਦੇਖਿਆ ਕਿ ਸਮਾਂ ਥੋੜ੍ਹਾ ਜ਼ਿਆਦਾ ਹੋ ਗਿਆ, ਅਸੀਂ ਲੇਟ ਘਰੋਂ ਗਏ ਸੀ, ਜਿਹੜਾ ਖਾਣੇ ਦਾ ਟਾਈਮ ਹੋ ਗਿਆ, ਸੋਚਿਆ ਵੀ ਚਲੋ ਪਹਿਲੇ ਮੱਥਾ ਟੇਕ ਕੇ ਤੇ ਪਹਿਲੇ ਲੰਗਰ ਹਾਲ ਵੱਲ ਨੂੰ ਚੱਲੀਏ ਤੇ ਲੰਗਰ ਛਕਦੇ।
ਤੇ ਜੋ ਵੀ ਇੱਥੇ ਅੱਜ ਦੂਸਰੀ ਵਾਰ ਮੈਂ ਇੱਥੇ ਆਇਆ ਤੇ ਬੜਾ ਵਧੀਆ ਲੱਗਾ ਆ ਕੇ, ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ। ਕਿਉਂਕਿ ਚਲੋ ਤੁਸੀਂ ਜੋ ਵੀਡੀਓ ਦੇਖ ਰਹੇ ਹੋ, ਕੋਈ ਵੀ ਧਰਮ ਜਾਂ ਰਿਲੀਜਨ ਨੂੰ ਤੁਸੀਂ ਵੀ ਮੰਨਦੇ ਹੋ ਸਕਦੇ ਹੋ, ਲੇਕਿਨ ਮੇਰੀ ਵੀ ਆਸਥਾ ਇਹੀ ਹੈ ਕਿ ਜਿਸ ਜਗ੍ਹਾ ਲੋਕ ਸ਼ਰਧਾ ਨਾਲ ਆ ਕੇ ਮੱਥਾ ਟੇਕ ਲੈਂਦੇ ਨੇ, ਉਸ ਜਗ੍ਹਾ ਪਰਮਾਤਮਾ ਦਾ ਵਾਸ ਹੋ ਹੀ ਜਾਂਦਾ। ਚਲਦੇ ਚਲਦੇ ਆਪਣੇ ਮਿੱਤਰਾਂ ਦੇ ਨਾਲ ਅਸੀਂ ਪਹੁੰਚ ਗਏ ਲੰਗਰ ਹਾਲ ਦੇ ਵਿੱਚ। ਥੋੜ੍ਹੀ ਦੇਰ ਪਹਿਲੇ ਲੰਗਰ ਛਕੀਏ ਤੇ ਫਿਰ ਉਸ ਤੋਂ ਬਾਅਦ ਬਾਕੀ ਜਿਹੜਾ ਡੇਰਾ ਉਹਦੀ ਵੀ ਪਰਿਕਰਮਾ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਚਾਹ ਚਾਹ ਚਲੋ ਆਓ ਜੀ, ਚਾਹ ਛਕੀਏ ਪਹਿਲੇ। ਕਿੱਥੇ ਬਹਿ ਜਾਓ? ਆ ਗਈ ਦੋ ਕਿਉਂ? ਖਾ ਲਓ ਖਾ ਲਓ, ਪ੍ਰਸ਼ਾਦਾ ਵੀ ਖਾਓ ਮਹਾਰਾਜ, ਬਾਬਿਆਂ ਦੇ ਘਰ ਆਏ ਹੋ, ਇੱਥੇ ਕਿਹੜਾ ਨਾ ਹੋਣੀ। ਵਾਹਿਗੁਰੂ ਜੀ ਹੋ ਆਜੋ ਜੀ, ਵਾਹਿਗੁਰੂ ਜੀ। ਬਹਿ ਗਏ, ਬਹਿ ਗਏ ਵੀਰ ਜੀ, ਬਹਿ ਗਏ। ਲਿਆਓ ਜੀ ਲਿਆਓ। ਉਹ ਤੁਹਾਡੀ ਯਾਰ ਮੈਂ ਤਾਂ ਸੋਚਿਆ ਸੀ ਚਾਹ ਹੈ, ਇਹ ਤੇ ਦਾਲ ਹੈ। ਦਾਲ।
ਦੋਸਤੋ, ਇੱਕ ਹੋਰ ਚੀਜ਼ ਜਿਹੜੀ ਸਾਨੂੰ ਆਮ ਪੰਜਾਬ ਦੇ ਹਰ ਧਾਰਮਿਕ ਸਥਾਨ 'ਤੇ ਜਿਹੜਾ ਉਹ ਦੇਖਣ ਨੂੰ ਮਿਲਦੀ ਹੈ, ਉਹ ਇੱਥੇ ਵੀ ਹੈ ਕਿ ਕਈ ਲੋਕ ਸਮਝਦੇ ਨੇ ਕਿ ਸਿੱਖੀ ਧਰਮ ਨਾਲ ਜੁੜੀ ਕੋਈ ਜਗ੍ਹਾ ਹੈ, ਜਾਂ ਕੁਝ ਲੋਕ ਇਹ ਵੀ ਸੋਚਦੇ ਨੇ ਕਿ ਸ਼ਾਇਦ ਮੁਸਲਮਾਨ ਕਮਿਊਨਿਟੀ ਨਾਲ ਜੁੜੀ ਹੋਈ ਜਗ੍ਹਾ ਹੈ। ਲੇਕਿਨ ਇਹ ਮੈਂ ਦੇਖ ਰਿਹਾ ਕਿ ਹਰ ਧਰਮ ਦੀ ਸੰਗਤ ਜਿਹੜੀ ਹੈ ਉਹ ਇੱਥੇ ਪੂਰੀ ਸ਼ਰਧਾ ਭਾਵਨਾ ਨਾਲ ਆ ਰਹੀ ਹੈ ਅਤੇ ਇਹ ਬੜੀ ਵੱਡੀ ਇੱਕ ਉਪਲਬਧੀ ਹੈ ਸਾਡੇ ਪੰਜਾਬ ਦੀ ਕਿ ਹਰ ਧਰਮ ਦੇ ਲੋਕ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਸਦੇ ਨੇ। ਲੇਕਿਨ ਇਹ ਹੈ ਕਿ ਆਦਰ ਸਤਿਕਾਰ ਜਿਹੜਾ ਉਹ ਹਰ ਧਰਮ ਦਾ, ਹਰ ਧਾਰਮਿਕ ਜਗ੍ਹਾ ਦਾ ਉਹ ਹਰ ਜਗ੍ਹਾ ਹੀ ਹੈ ਅਤੇ ਅੱਛੀ ਗੱਲ ਹੈ।
ਮਜ਼ਾਰ 'ਤੇ ਮੱਥਾ ਟੇਕਣ ਤੋਂ ਬਾਅਦ ਥੋੜ੍ਹਾ ਜਦੋਂ ਅਸੀਂ ਅੱਗੇ ਵੱਲ ਨੂੰ ਵਧਦੇ ਹਾਂ ਅਤੇ ਅੱਗੇ ਸ਼ੁਰੂਆਤ ਹੁੰਦੀ ਹੈ ਜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ, ਜਿੱਥੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈ।
ਅਨਿਕ ਰਸਾ ਖਾਏ ਜੈਸੇ ਚੋਰ, ਮੋਗੀ ਜੇਹਰੀ ਬਾਜੋ ਚੋਰ। ਮਿਟਕ ਦੇ ਸਭ ਤੱਕ ਵੀ ਗੁਸਾਈ ਆਪ ਜਾਤ ਜੁਨੀ ਦੋਖੀ ਨਾ ਰਾਮ। ਅਨੇਕ ਬਾਤੋਂ ਕਾ ਫੈਲਾਇਆ, ਜਿਉ ਲਾਗੇ ਸੋਇ ਤਰਾਇਆ, ਸਗਲ ਕੀਤਾ ਆਪਣਾ ਕਾਮ ਤੇ ਪਰਮ ਮੁਖ ਚੱਲੇ ਰਾਮ। ਕਹੋ ਨਾਨਕ ਜਾਉ ਸਾਧ ਸੰਗ ਮਿਲ ਹਰੀ ਗੁਰ ਮਾਤਾ ਸਾਹਿਬਾ। ਕਾਲੇ ਦੇਸ ਗੁਰ ਸਭ ਨਿਵਾਰੇ, ਆਪ ਜਾਣੈ ਸੁਖ ਤਾਰੇ। ਨਿੰਦੇ ਨਿਰਗੁਣਾ ਘਾਇਆ, ਸਭ ਖਾ ਕੇ ਕਾਇਆ ਰਹਾਉ।
ਇਹ ਗੱਲ ਵੈਸੇ ਸੋਚਣ ਵਾਲੀ ਹੈ ਕਿ ਬੜੇ ਵਧੀਆ ਤਰੀਕੇ ਨਾਲ ਦੋਨੇ ਚੀਜ਼ਾਂ ਦੀ ਮਰਿਆਦਾ ਨੂੰ ਜਿਹੜਾ ਉਹ ਕਾਇਮ ਰੱਖਿਆ ਗਿਆ। ਇੱਕ ਪਾਸੇ ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਉਹ ਵੀ ਹਰ ਚੀਜ਼ ਜਿਹੜੀ ਮਰਿਆਦਾ ਦੇ ਵਿੱਚ ਰੱਖੀ ਗਈ ਹੈ, ਅਤੇ ਦੂਸਰੇ ਪਾਸੇ ਜਿੱਥੇ ਰਾਜਾ ਸਾਹਿਬ ਦੀ ਮਜ਼ਾਰ ਬਣਾਈ ਗਈ ਹੈ, ਉਹਨੂੰ ਵੀ ਮਰਿਆਦਾ 'ਚ ਪੂਰਾ ਜਿਹੜਾ ਰੱਖਿਆ ਗਿਆ। ਨਿਸ਼ਾਨ ਸਾਹਿਬ ਵੀ ਉਹ ਝੂਲ ਰਿਹਾ ਅਤੇ ਸੈਂਟਰ ਦੇ ਵਿੱਚ ਜਿਹੜੀ ਇਹ ਸੜਕ ਹੈ, ਰਸਤਾ ਹੈ, ਤੋਂ ਆਪਣੇ ਆਪਣੇ ਤਰੀਕੇ ਦੇ ਨਾਲ ਦੋਨਾਂ ਚੀਜ਼ਾਂ ਜਿਹੜੀਆਂ ਨੂੰ, ਦੋਨੇ ਦਰਗਾਹ ਨੂੰ, ਗੁਰਦੁਆਰਾ ਸਾਹਿਬ ਨੂੰ ਜਿਹੜਾ ਉਹ ਬੜੇ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਗਿਆ।
ਲੋਕ ਜਿਹੜੇ ਨੇ।
ਬਹੁਤ ਵਧੀਆ ਅੱਜ ਫੀਲ ਹੋ ਰਿਹਾ। ਅਤੇ ਮੱਥਾ ਟੇਕਦਿਆਂ ਟੇਕਦਿਆਂ ਜਿਹੜੀ ਇੱਕ ਗੱਲ ਹੋਰ ਕਰਨੀ, ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ, ਉਹ ਸ਼ਾਇਦ ਮੇਰੇ ਮਨ 'ਚੋਂ ਸਕਿਪ ਕਰ ਗਈ ਹੈ। ਉਹ ਸੀ ਕਿ ਅੱਜ ਦੇ ਸਫ਼ਰ ਦੇ ਮੇਰੇ ਸਾਥੀ, ਤੋ ਸਫ਼ਰਾਂ ਦੇ ਸਾਥੀ ਮੇਰੇ ਦੋਸਤ ਅਮਿਤ ਭਗਤ ਜੀ, ਜੋ ਕਿ ਤਕਰੀਬਨ ਤੁਸੀਂ ਹਰ ਦੂਸਰੀ ਤੀਸਰੀ ਵੀਡੀਓ ਦੇ ਵਿੱਚ ਮੇਰੇ ਨਾਲ ਦੇਖਦੇ ਹੋ, ਇਸ ਵਾਰ ਵੀ ਉਹ ਮੇਰੇ ਨਾਲ ਨੇ ਅਤੇ ਬਹੁਤ ਵਧੀਆ ਲੱਗਿਆ ਜੀ, ਦਰਸ਼ਨ ਕੀਤੇ ਨੇ।
ਮਨ ਪ੍ਰਸੰਨ ਹੋਇਆ ਅਤੇ ਬਹੁਤ ਵਧੀਆ ਲੱਗਾ ਕਿ ਅੱਜ ਜੇ ਅਸੀਂ ਦੁਬਾਰਾ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ ਤਾਂ ਇੱਕ ਪਾਕ ਪਵਿੱਤਰ ਜਗ੍ਹਾ ਤੋਂ ਇਹ ਸ਼ੁਰੂਆਤ ਹੋਈ ਹੈ। ਅਸੀਂ ਭਾਗਾਂ ਵਾਲੇ ਹਾਂ ਅਤੇ ਦੁਨੀਆ ਭਾਗਾਂ ਵਾਲੀ ਹੈ ਜਿਹੜੀ ਇਸ ਜਗ੍ਹਾ 'ਤੇ ਆ ਕੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀ ਹੈ ਅਤੇ ਰਾਜਾ ਸਾਹਿਬ ਉਹ ਪਰਮ ਪਿਤਾ ਪਰਮਾਤਮਾ ਜਿਹੜੇ ਉਹ ਸਭ ਦੀ ਸੁਣਵਾਈ ਕਰਦੇ ਨੇ। ਅਮਿਤ ਭਗਤ ਜੀ ਕਹਿ ਰਹੇ ਨੇ ਕਿ ਥੋੜ੍ਹਾ ਜਿਹਾ ਜਲਦੀ ਹੈ ਕਿਉਂਕਿ ਸੋਨੂੰ ਭਗਤ ਜੀ ਨੂੰ ਸ਼ਾਇਦ ਕੋਈ ਪਰਸਨਲ ਕੰਮ ਹੈ। ਦੋਸਤ ਲੋਕ ਗੱਡੀ 'ਚ ਬੈਠੇ ਵੇਟ ਕਰਦੇ ਪਏ ਨੇ ਅਤੇ ਆਓ ਪਹਿਲੇ ਇੱਕ ਇੱਕ ਵਾਰੀ ਇੰਟਰੋਡਕਸ਼ਨ ਤੁਹਾਡੀ ਕਰਵਾ ਦਈਏ।
ਹੁਣ ਇੱਕ ਵਾਰੀ ਇੰਟਰੋਡਕਸ਼ਨ ਕਰਵਾ ਦਈਏ ਵੀ ਅੱਜ ਅਮਿਤ ਭਗਤ ਦੇ ਨਾਲ ਕੌਣ ਕੌਣ ਸੀ ਸਾਡੇ ਨਾਲ। ਹਮੇਸ਼ਾ ਦੀ ਤਰ੍ਹਾਂ ਜਲਦਬਾਜ਼ੀ ਦੇ ਵਿੱਚ ਸੋਨੂੰ ਕੱਲੂ ਕਵਰਿੰਗ ਜੀ, ਜਿਨ੍ਹਾਂ ਨੇ ਕਿ ਜਾ ਕੇ ਕਿਸੇ ਦੀਆਂ ਤਾਰਾਂ ਜੋੜਨੀਆਂ, ਤੇ ਉਹ ਅੱਜ ਫਿਰ ਜਲਦੀ ਚ ਨੇ ਵੀ ਜਲਦੀ ਚੱਲੀਏ। ਤੇ ਉਹਦੇ ਨਾਲ ਨੇ ਸਾਡੇ ਵੀਰ ਰਵੀ ਚੋਪੜਾ ਜੀ। ਤੇ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਵੀ ਅੱਜ ਜੈ ਹੋ, ਜੈ ਹੋ, ਜੈ ਹੋ, ਜੈ ਹੋ। ਤੇ ਅੱਜ ਇਹ ਵੀ ਦੱਸ ਦਈਏ ਵੀ ਅੱਜ ਅਸੀਂ ਕਿਸ ਚੀਜ਼ ਲਈ ਇੱਥੇ ਆਏ ਹਾਂ। ਤੇ ਚੋਪੜਾ ਸਾਹਿਬ ਨੇ ਲਈ ਹੈ ਨਵੀਂ ਗੱਡੀ ਸਵਿਫਟ, ਤੇ ਚੋਪੜਾ ਜੀ ਕਹਿ ਰਹੇ ਸੀ ਕਿ ਮੱਥਾ ਟਿਕਾਣਾ ਹੈ, ਨੰਬਰ ਨਹੀਂ ਦਿਖਾਣਾ, ਥੋੜ੍ਹਾ VIP number ਹੈ। ਤੇ ਇਹ ਜਿਹੜੀ ਵੀ ਵੀਡੀਓ ਤੁਸੀਂ ਸਾਰੀ ਦੇਖੀ ਹੈ, ਇਹਦੇ ਵਿੱਚ ਵੀਡੀਓ ਦੇ ਪਿੱਛੇ ਕੈਮਰਾਮੈਨ ਸੀ ਸਾਡਾ ਦੋਸਤ ਐਡਵੋਕੇਟ ਪਰਮਪ੍ਰੀਤ ਸਿੰਘ। ਹਾਂਜੀ, thank you ਨੀ ਜੀ। ਤੋ ਚਲੋ ਆਓ ਚੱਲੀਏ, ਇੱਥੋਂ ਨਿਕਲੀਏ ਵਾਪਸੀ ਲਈ, ਕਿਉਂਕਿ ਜਿੱਦਾਂ ਮੈਂ ਪਹਿਲੇ ਦੱਸਿਆ ਉਹ ਗੱਲ ਮਜ਼ਾਕ 'ਚ ਨਹੀਂ ਸੀ, ਸੱਚ ਸੀ। ਸੋਨੂ ਭਾਜੀ ਨੂੰ ਕੋਈ ਕੰਮ ਹੈ, ਕਿਉਂਕਿ ਵਰਕਿੰਗ ਡੇ ਹੈ, ਅੱਜ ਸੋਮਵਾਰ ਹੈ ਤੇ ਅੱਜ ਟਾਈਮ ਨਾਲ ਪਹੁੰਚਣਾ ਵਾਪਸ। ਬਹੁਤ ਵਧੀਆ ਦਰਸ਼ਨ ਹੋਏ ਨੇ, ਬਹੁਤ ਵਧੀਆ ਰਿਹਾ ਤੇ ਕੋਸ਼ਿਸ਼ ਕੀਤੀ ਹੈ ਵੀ ਅੱਜ ਤੋਂ ਫੇਰ ਜਿਹੜਾ ਵੀਡੀਓਜ਼ ਦਾ ਦੌਰ ਜਿਹੜਾ ਸ਼ੁਰੂ ਕਰੀਏ ਤੇ ਦੋਸਤਾਂ ਦੇ ਨਾਲ ਰੂਬਰੂ ਹੁੰਦੇ ਰਹੀਏ। ਤੇ ਚਲੋ ਆਓ ਇੱਥੋਂ ਚੱਲਦੇ ਹਾਂ ਪਹਿਲੇ, ਫਿਰ ਰਸਤੇ ਦੇ ਵਿੱਚ ਸ਼ਾਇਦ ਅਸੀਂ ਕਿਤੇ ਰੁਕਾਂਗੇ, ਉੱਥੇ ਵੀ ਥੋੜ੍ਹੀ ਜਿਹੀ ਵੀਡੀਓ ਕਰਾਂਗੇ। ਚਲੋ ਆਓ ਦੋਸਤੋ, ਬੈਠਦੇ ਹਾਂ ਗੱਡੀ ਦੇ ਵਿੱਚ ਤੇ ਚੱਲਦੇ ਹਾਂ।
ਤੋ ਦੋਸਤੋ, ਸਾਡੀ ਹੁਣ ਹੋ ਰਹੀ ਹੈ ਵਾਪਸੀ ਘਰ ਵੱਲ ਨੂੰ, jalandhar ਨੂੰ। ਤੋ ਬੜਾ ਵਧੀਆ ਅੱਜ ਦਾ ਦਿਨ ਬੀਤਿਆ, ਬੜਾ ਮਨ ਪ੍ਰਸੰਨ ਹੋਇਆ ਦਰਸ਼ਨ ਕਰਕੇ ਅਤੇ ਉਮੀਦ ਕਰਦੇ ਹਾਂ ਵੀ ਵੀਡੀਓ ਤੁਹਾਨੂੰ ਵੀ ਜਿਹੜੀ ਉਹ ਚੰਗੀ ਲੱਗੀ ਹੋਏਗੀ। ਕਾਫੀ ਦਿਨਾਂ ਬਾਅਦ ਵੀਡੀਓ ਕੀਤੀ ਹੈ, ਸ਼ਾਇਦ ਕੁਝ ਕਮੀਆਂ ਵੀ ਹੋਣਗੀਆਂ, ਕਮੈਂਟਸ ਦੇ ਵਿੱਚ ਤੁਸੀਂ ਆਪਣੀ ਐਡਵਾਈਜ਼, ਆਪਣੀ ਸਲਾਹ ਜ਼ਰੂਰ ਦਿਓ। ਮਿਲਦੇ ਹਾਂ ਜਲਦੀ ਅਗਲੀ।